ਅੰਬੀਆਂ ਨੂੰ ਮਾਏ ਵਿੱਚ ਖੇਤੀਂ ਕਣਕਾਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸੀਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰਾਹੁਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। Thank you ਜੀ, thank you, ਮਿਹਰਬਾਨੀ।
ਉਹ ਆਪ ਵੀ ਤਬਦੀਲ ਹੋ ਜਾਂਦਾ ਹੈ ਤੇ ਹੋਰਾਂ ਦੇ ਵਿੱਚ ਵੀ ਪਰਿਵਰਤਨ ਲੈ ਕੇ ਆਉਂਦਾ ਹੈ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਰ ਰੋਹਿਤ ਸਿੰਗਲਾ ਜੀ, ਸਾਡੇ ਪਿੰਡ ਦੇ ਮੁਖੀ ਤੇ ਗਾਹਾਂ ਉਹਨਾਂ ਦੇ ਮੁਖੀ ਰੋਹਿਤ ਸਿੰਗਲਾ ਜੀ, ਉਹਨਾਂ ਦੇ ਅੱਗੇ ਫਾਦਰ ਸਾਹਿਬਾਨ ਸਮਰਪਿਤ 5100 ਰੁਪਈਆ ਦੇ ਰਹੇ ਨੇ ਜੀ। ਕਰੋ ਜੀ ਜ਼ੋਰ ਨਾਲ ਕਲੈਪਿੰਗ। ਸਾਡੀ ਅਗਲੀ ਐਕਟੀਵਿਟੀ, ਬੱਚੇ ਤਿਆਰ ਨੇ ਜੀ। ਕਰਮਜੀਤ ਅਨਮੋਲ ਜੀ, ਆਪ ਸਭ ਨੂੰ, ਸਾਡੇ ਨਗਰ ਨੂੰ, ਸਾਡੇ ਇਲਾਕੇ ਨੂੰ ਬੜੇ ਮਾਣ ਵਾਲੀ ਗੱਲ ਹੈ। ਇਹਨਾਂ ਨੇ ਆਪਣੇ ਮਨ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਤੁਹਾਨੂੰ ਆਸ਼ੀਰਵਾਦ ਦੇਣਾ ਹੈ। ਤੁਸੀਂ ਹਰ ਗੱਲ ਨੇੜੇ ਹੋ ਕੇ ਸੁਣਨੀ ਹੈ। ਸਰ, ਕੁਝ ਸਕਿੰਟ ਮੇਰੇ ਲਈ ਕੱਢ ਕੇ ਰੱਖ ਲਿਓ, ਬਸ ਮੈਂ ਫੋਟੋ ਕਰਵਾਉਣੀ ਹੈ ਤੁਹਾਡੇ ਨਾਲ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਹੀ ਧੰਨਵਾਦੀ ਹਾਂ ਮੇਰੇ ਵੀਰ ਸਤੀਸ਼ ਜੀ ਦਾ, ਸਾਡੇ ਐਮਐਲਏ ਸਾਹਿਬ ਲਖਵੀਰ ਸਿੰਘ ਰਾਏ ਜੀ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਵਰਗੇ ਸੂਝਵਾਨ ਸਰੋਤਿਆਂ ਦੇ ਰੂਬਰੂ ਹੋਣ ਦਾ ਮਾਣ ਮਿਲਿਆ। ਸੋ ਬੜੀ ਖੁਸ਼ੀ ਹੈ।
ਜਤਿੰਦਰ ਕੌਰ ਜੀ, ਮੈਡਮ ਹਰਵਿੰਦਰ ਕੌਰ ਐਮਸੀ ਸਰਹਿੰਦ ਤੋਂ, ਐਸਐਚਓ ਸਾਹਿਬਾਨ ਸਰਦਾਰ ਰਜਵੰਤ ਸਿੰਘ ਜੀ, ਉਹ ਵੀ ਆ ਕੇ ਸਿਰਪਾਓ ਲੈਣ ਜੀ।
ਕਰੀਬ ਭਾਈ ਬਾਈਟ ਕਰ ਲਈ ਸੀ। ਸਕੂਲ ਦੇ ਵਿੱਚ ਬੱਚਿਆਂ ਨੇ ਬੜਾ ਵਧੀਆ ਪਰਫਾਰਮ ਕੀਤਾ ਔਰ ਪਰਮਾਤਮਾ ਹਮੇਸ਼ਾ ਇਹਨਾਂ ਬੱਚਿਆਂ ਦੇ ਜ਼ਿੰਦਗੀ ਦੇ ਵਿੱਚ ਤੀਆਂ ਲਾਈ ਰੱਖੇ ਔਰ ਹਮੇਸ਼ਾ ਤੰਦਰੁਸਤ ਰਹਿਣ ਔਰ ਚੜ੍ਹਦੀ ਕਲਾ ਦੇ ਵਿੱਚ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਬਸ ਜੀ, ਆਪਣੇ ਮਾਂ ਪਿਓ ਦੀ ਸੇਵਾ ਕਰਨ ਔਰ ਮਿਹਨਤ ਕਰਨ, ਵੱਡੇ ਹੋ ਕੇ ਚੰਗੇ ਅਫਸਰ ਬਣ ਕੇ ਆਪਣੇ ਮਾਂ ਬਾਪ ਦਾ ਨਾਂ ਰੌਸ਼ਨ ਕਰਨ।
ਅੱਜ ਕੱਲ੍ਹ ਪਿੰਡਾਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਤੀਆਂ ਨਹੀਂ ਮਨਾਈ ਜਾਂਦੀਆਂ, ਕੁਛ ਹੀ ਪਿੰਡਾਂ।
ਇਹਦੇ 'ਚ ਮੈਂ ਕੁਝ ਨਹੀਂ ਕਰ ਸਕਦਾ, ਜੋ ਪਿੰਡ ਵਾਲਿਆਂ ਦਾ ਆਪਦਾ ਉਹ ਹੈ।
ਜਿਹੜੇ ਬੰਦਿਆਂ ਨੂੰ ਆਪਦਾ ਵਿਰਸੇ ਨਾਲ ਪਿਆਰ ਆ, ਉਹ ਬਣਾਉਂਦੇ ਨੇ, ਜਿਹਨੂੰ ਨਹੀਂ, ਉਹ ਨਹੀਂ ਬਣਾਉਂਦੇ।
ਤੁਹਾਡੀ ਨਵੀਂ ਮੂਵੀ ਵੀ ਆ ਰਹੀ ਹੈ, ਉਹਦੇ ਵਿੱਚ ਕੀ ਸੁਨੇਹਾ ਹੈ?
ਬਸ ਇਹ ਹੈ ਜੀ, ਉਹ ਧੀਆਂ ਦੇ ਉੱਤੇ ਹੈ ਵੀ ਧੀਆਂ ਨੂੰ ਖੁੱਲ੍ਹਾ ਅਸਮਾਨ ਦਿਓ ਤੇ ਉਹ ਆਪਣਾ ਪੜ੍ਹ ਲਿਖ ਕੇ ਉਹਨਾਂ ਨੂੰ ਵੱਡੇ ਅਫਸਰ, ਵੱਡੇ ਅਹੁਦਿਆਂ ਤੇ ਲੱਗਣ ਔਰ ਆਪਣੇ ਜੋ ਵੀ ਸੁਪਨੇ ਨੇ ਉਹ ਅਚੀਵ ਕਰਨ, ਤਾਂ ਕਿ ਆਪਣੇ ਮਾਂ-ਬਾਪ ਦੀ ਸੇਵਾ ਵੀ ਕਰ ਸਕਣ, ਆਪਣੇ ਸਮਾਜ ਦੀ ਸੇਵਾ ਕਰ ਸਕਣ ਔਰ ਚੰਗੀ ਉਹਨਾਂ ਨੂੰ ਤਾਲੀਮ ਦਿਓ।